ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, ਤੇ ਇੱਕ ਵਾਰੀ ਫੇਰ ਤੁਸੀਂ ਆਏ ਹੋ ਇਸ ਚੈਨਲ ਦੇ ਉੱਪਰ ਕਿ ਕੁਝ ਵੀ ਚੰਗਾ ਕੋਈ ਨੌਲੇਜ ਮਿਲੂਗੀ, ਕਿਸੇ ਤਰ੍ਹਾਂ ਦੀ share market ਨਾਲ ਰਿਲੇਟਡ ਕੋਈ ਜਾਣਕਾਰੀ ਇਹੋ ਜਿਹੀ ਮਿਲੂਗੀ ਜਿਹਦੇ ਨਾਲ ਤੁਹਾਨੂੰ ਕੋਈ ਬੈਨੀਫਿਟ ਹੋਊਗਾ ਆਪਣੀ ਇਨਵੈਸਟਮੈਂਟ ਦੇ ਲਈ। ਮੇਰਾ ਹਮੇਸ਼ਾ ਹੀ ਇਹੀ ਕੋਸ਼ਿਸ਼ ਰਹਿੰਦੀ ਆ। ਬਾਕੀ ਜਿੰਨਾ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ, ਤੁਸੀਂ ਮੈਨੂੰ ਕਮੈਂਟਸ ਕਰ ਰਹੇ ਹੋ, ਜੋ ਵੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਜੀ ਇਹ। ਤੇ ਹੁਣ ਕੱਲ ਇੱਕ ਵੀਡੀਓ ਦੇ ਵਿੱਚ ਮੈਂ, ਕਿਉਂਕਿ ਮੈਨੂੰ ਬਹੁਤ ਸਾਰੇ ਦੋਸਤ ਨੇ ਜਿਹੜੇ ਮੈਨੂੰ ਮੇਰਾ ਪੋਰਟਫੋਲੀਓ ਪੁੱਛਦੇ ਰਹਿੰਦੇ ਆ, ਮੇਰੀਆਂ ਆਪਣੀਆਂ ਕੰਪਨੀਆਂ ਪੁੱਛਦੇ ਰਹਿੰਦੇ ਆ ਜਿਹੜੀਆਂ ਦੇ ਵਿੱਚ ਮੈਂ ਇਨਵੈਸਟਡ ਹੈਗਾ ਵਾਂ, ਠੀਕ ਹੋ ਗਿਆ ਨਾ। ਉਹਦੇ ਵਿੱਚ ਥੋੜਾ ਇੱਕ ਇਹ ਹੋ ਜਾਂਦਾ ਕਿ ਮੈਂ ਬਹੁਤ ਪਹਿਲਾਂ ਤੋਂ ਮਾਰਕੀਟ 'ਚ ਕੰਮ ਕਰ ਰਿਹਾ ਹਾਂ, ਕਈ ਕੰਪਨੀਆਂ ਬਹੁਤ ਪੁਰਾਣੀਆਂ ਪਈਆਂ ਨੇ ਤੇ ਟਾਈਮ ਨਾਲ ਸਭ ਕੁਝ ਚੇਂਜ ਹੁੰਦਾ ਰਹਿੰਦਾ। ਤਾਂ ਮੈਂ ਤੁਹਾਡੀ ਸਹੂਲਤ ਦੇ ਲਈ ਮੈਂ ਖੁਦ ਨੂੰ ਇੱਕ ਨਵਾਂ ਇਨਵੈਸਟਰ ਮੰਨਿਆ। ਮੇਰੇ ਦਿਮਾਗ ਦੇ ਵਿੱਚ ਇੱਕ ਆਈਡੀਆ ਆਇਆ, ਕਿਉਂਕਿ ਉਹਨਾਂ ਦੇ ਵਿੱਚੋਂ ਕਈ ਕੰਪਨੀ ਸੀਗੀਆਂ ਜਿਹੜੀਆਂ ਮੈਂ ਜੇ ਅੱਜ ਇਸ ਟਾਈਮ ਦੇ ਉੱਪਰ ਬਾਏ ਕਰਨਾ ਹੋਵੇ ਤਾਂ ਮੈਂ ਉਹਨਾਂ ਨੂੰ ਬਾਏ ਨਹੀਂ ਕਰੂੰਗਾ, ਉਹ ਮੇਰੀਆਂ ਹੋਲਡ ਦੇ ਵਿੱਚ ਪਈਆਂ, ਮੈਂ ਹੋਲਡ ਕਰਕੇ ਰੱਖੀਆਂ ਹੋਈਆਂ ਬਸ, ਬਟ ਉਹਨਾਂ ਦੇ ਵਿੱਚ ਮੈਂ ਹੋਰ ਐਕਸਟਰਾ ਬਾਇੰਗ ਨਹੀਂ ਕਰੂੰਗਾ। ਤਾਂ ਜੇ ਮੈਂ ਉਹ ਵਾਲੀਆਂ ਕੰਪਨੀਆਂ ਕਿਸੇ ਦੇ ਨਾਲ ਵੀ ਸ਼ੇਅਰ ਕਰਦਾ, ਸਿਰਫ ਇਨਫੋਰਮੇਸ਼ਨ ਦੇਣਾ ਕਿ ਆਹ ਮੇਰਾ ਪੋਰਟਫੋਲੀਓ, ਤਾਂ ਮੇਰੇ ਨਹੀਂ ਖਿਆਲ ਦੇ ਵਿੱਚ ਉਹਨਾਂ ਚੋਂ ਕੁਝ ਕੰਪਨੀਆਂ ਦੇ ਵਿੱਚ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਊਗਾ, ਬਾਕੀ ਠੀਕ ਆ। ਤਾਂ ਮੇਰੇ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਜੇ ਮੈਂ ਵੀ ਉਸੇ ਤਰ੍ਹਾਂ ਹੀ ਸੋਚ ਕੇ ਦੇਖਾਂ ਕਿ ਮੈਂ ਤੁਹਾਡੀ ਤਰ੍ਹਾਂ ਅੱਜ ਇਨਵੈਸਟਰ ਹਾਂ, ਕਿ ਮੈਂ ਅੱਜ ਇਸ ਤਰੀਕ ਨੂੰ, ਅੱਜ ਦੇ ਦਿਨ ਮੈਂ ਆਇਆ ਵਾਂ ਮਾਰਕੀਟ ਦੇ ਵਿੱਚ ਆਪਣੇ ਪੈਸੇ ਲੈ ਕੇ, ਆਪਣੀ ਇਨਵੈਸਟਮੈਂਟ ਲੈ ਕੇ, ਤੇ ਮੈਂ ਅੱਜ ਇੱਕ ਲੌਂਗ ਟਰਮ ਪੋਰਟਫੋਲੀਓ ਬਿਲਡ ਕਰ। ਤਾਂ ਉਹਦੇ ਲਈ ਮੈਂ ਤੁਹਾਨੂੰ ਕੱਲ ਤੁਹਾਡੇ ਸਾਹਮਣੇ ਇੱਕ ਪੋਰਟਫੋਲੀਓ ਬਣਾਇਆ ਸੀਗਾ ਆਪਣਾ, ਜਿਹਦੇ ਵਿੱਚ ਮੈਂ ਕੰਪਨੀਆਂ ਰੱਖੀਆਂ ਸੀ 2000 ਰੁਪਏ ਤੋਂ ਥੱਲੇ ਤੱਕ ਦੀਆਂ, ਉਹ ਸੀਗੀਆਂ 120 ਕੰਪਨੀਆਂ। ਇੱਕ ਚੀਜ਼ ਮੈਂ ਤੁਹਾਨੂੰ ਇੱਥੇ ਹੋਰ ਦੱਸਦਾ, ਜੇ ਰੀਅਲ ਦੇ ਵਿੱਚ ਮੈਂ ਕੱਲ ਹੀ ਆਪਣਾ ਪੋਰਟਫੋਲੀਓ ਬਣਾਉਣਾ ਹੋਵੇ ਜਾਂ ਮੈਂ ਅੱਜ ਬਣਾਉਣਾ ਹੋਵੇ, ਈਵਨ ਮੇਰੇ ਕੋਲੇ 50,000 ਰੁਪਏ ਹੋ, ਤੁਹਾਡੇ ਵਿੱਚੋਂ ਹੋ ਸਕਦਾ ਕਿ ਕੋਈ ਬੰਦਾ ਕਹੇ ਕਿ ਹਾਂ ਥੋੜੀਆਂ ਕੰਪਨੀਆਂ ਲੈ ਲੈਣੀਆਂ ਚਾਹੀਦੀਆਂ, ਜਿੰਨੀਆਂ ਬੰਦੇ ਨੇ ਦੱਸੀ ਉਹ ਚੋਂ 5 ਜਾਂ 10 ਕੰਪਨੀਆਂ ਲੈ ਲੈਣੀਆਂ ਚਾਹੀਦੀਆਂ, ਬਾਕੀ ਦੀਆਂ ਛੱਡੋ। ਮੈਂ ਤੁਹਾਨੂੰ ਇਹ ਕਹਿ ਰਿਹਾ, ਮੈਂ ਤੁਹਾਡੇ ਸਾਹਮਣੇ ਇੱਕ ਪੋਰਟਫੋਲੀਓ ਤੁਹਾਨੂੰ ਕੱਲ ਬਣਾ ਕੇ ਦਿਖਾਇਆ 120 ਕੰਪਨੀਆਂ। ਮੇਰੇ ਕੋਲੇ ਜੇ 50,000 ਰੁਪਇਆ ਵੀ ਨਾ, ਇੱਕ ਬਹੁਤ ਹੀ ਥੋੜੀ ਅਮਾਉਂਟ ਆ ਮੇਰੇ ਕੋਲ, ਸਿਰਫ 50,000 ਰੁਪਇਆ ਮੰਨ ਲਓ। ਹੁਣ ਜਿਹੜੀਆਂ ਮੈਂ ਕੱਲ ਕੰਪਨੀਆਂ ਆਪਣੇ ਪੋਰਟਫੋਲੀਓ ਦੇ ਵਿੱਚ ਪਾਈਆਂ, ਉਹਨਾਂ ਚੋਂ ਕਈ ਕੰਪਨੀ ਜਿਹੜੀਆਂ 100 ਰੁਪਏ ਤੋਂ ਥੱਲੇ ਨੇ, ਕਈ ਕੰਪਨੀਆਂ ਨੇ ਜਿਹੜੀਆਂ 100 ਤੋਂ 500 ਰੁਪਏ ਦੇ ਵਿੱਚ ਵਿੱਚ ਨੇ, 100 ਤੋਂ 300 ਵਾਲੀਆਂ ਵੀ ਹੈਗੀਆਂ, 500 ਵਾਲੀ। ਤਾਂ ਮੈਂ ਓਨੈਸਟਲੀ ਉਹਨਾਂ 120 ਕੰਪਨੀਆਂ ਦੇ ਵਿੱਚੋਂ ਕਿਸੇ ਨੂੰ ਵੀ ਨਹੀਂ ਛੱਡੂੰਗਾ। ਮੈਂ ਉਹਨਾਂ ਦੇ ਭਾਵੇਂ ਇੱਕ ਇੱਕ ਸ਼ੇਅਰ ਲਵਾਂ, ਚਾਹੇ ਉਹਨਾਂ ਦੇ ਦੋ ਦੋ ਸ਼ੇਅਰ ਲਵਾਂ, ਠੀਕ ਹੋ ਗਿਆ ਨਾ। ਮਤਲਬ ਮੇਰੇ ਕੋਲ ਹੈਗਾ 50,000 ਰੁਪਇਆ, ਕੰਪਨੀਆਂ ਮੇਰੇ ਕੋਲ 120 ਆ, ਤਾਂ ਨੀਅਰਲੀ 1000 ਵੀ ਇੱਕ ਕੰਪਨੀ ਦੇ ਵਿੱਚ ਮੇਰਾ ਇਨਵੈਸਟ ਨਹੀਂ ਹੁੰਦਾ। ਬਟ ਮੈਂ ਕਹੂੰਗਾ ਠੀਕ ਆ, ਮੈਂ 5-500 ਵੀ ਲਾ ਦੂੰਗਾ, ਕਿਉਂਕਿ ਕਈ ਕੰਪਨੀਆਂ ਤਾਂ 100 ਰੁਪਏ ਦੀਆਂ ਨੇ, ਕਈ ਕੰਪਨੀਆਂ ਤਾਂ 2-200 ਰੁਪਏ ਦੀਆਂ। ਤੁਹਾਨੂੰ ਮੈਂ ਉਹਦਾ ਇੱਕ ਰੀਜ਼ਨ ਦੱਸ, ਤੁਹਾਨੂੰ ਕੋਈ ਚੰਗਾ ਜਿਹੜਾ ਜਾਣਕਾਰ ਆ ਮਾਰਕੀਟ ਦਾ, ਉਹ ਆਪਾਂ ਨੂੰ ਇਹ ਦੱਸ ਸਕਦਾ ਕਿ ਇਹ ਕੰਪਨੀ ਚੰਗੀ ਆ। ਬਟ ਕੋਈ ਵੀ ਪੰਜ ਕੰਪਨੀਆਂ, ਚਾਹੇ ਇੱਕੋ ਸੈਕਟਰ ਤੋਂ ਹੋਣ ਚਾਹੇ ਅਲੱਗ-ਅਲੱਗ ਸੈਕਟਰ ਤੋਂ ਹੋਣ, 10 ਸਾਲ ਬਾਅਦ ਉਹਨਾਂ ਦੇ ਵਿੱਚੋਂ ਕਿਹੜੀ ਬਹੁਤ ਜ਼ਿਆਦਾ ਗੁਣਾ ਵਧੂਗੀ, ਕਿਹੜੀ ਉਸ ਥੋੜਾ ਘੱਟ ਗੁਣਾ ਵਧੂਗੀ, ਇਹ ਤੁਹਾਨੂੰ ਕੋਈ ਨਹੀਂ ਦੱਸ, ਕਿਸੇ ਨੂੰ ਇਹ ਚੀਜ਼ ਨਹੀਂ ਪਤਾ ਹੈ। ਤੁਹਾਨੂੰ ਉਹਦੇ ਸਭ ਤੋਂ ਵੱਡੇ ਮੈਂ ਦੋ ਕੇਸ ਦੱਸ ਦਿੰਦਾ। ਸਭ ਤੋਂ ਵੱਡੀਆਂ ਦੋ ਕੰਪਨੀਆਂ ਰਿਲਾਇੰਸ ਇੰਡਸਟਰੀ ਤੇ ਹਿੰਦੁਸਤਾਨ ਯੂਨੀਲੀਵਰ। ਰਿਲਾਇੰਸ ਇੰਡਸਟਰੀ ਇੰਡੀਅਨ ਮਾਰਕੀਟ ਦੀ ਨੰਬਰ 1 ਕੰਪਨੀ, ਹਿੰਦੁਸਤਾਨ ਯੂਨੀਲੀਵਰ ਜਿਹਨੂੰ ਮੈਂ ਇੰਡੀਅਨ share market ਦਾ ਬਾਬਾ ਬੋਹੜ ਕਹਿੰਦਾ। 6 ਜਾਂ 7 ਸਾਲ ਤੱਕ ਦਾ ਇੱਕ ਇਹੋ ਜਿਹਾ ਟਾਈਮ ਸੀ ਜਦੋਂ ਨਾ ਉਹ ਉੱਪਰ ਗਏ ਨਾ ਉਹ ਥੱਲੇ ਗਏ, ਉਹ ਸੁੱਤੇ ਪਏ ਰਹੇ ਸ਼ੇਅਰ, ਬਿਲਕੁਲ ਮਤਲਬ ਇੱਕ ਸਟ੍ਰੇਟ ਲਾਈਨ ਦੇ ਵਿੱਚ ਉਹਨਾਂ ਦੇ ਸ਼ੇਅਰ ਰਹੇ। ਹੁਣ ਜੇ ਮੈਂ ਉਹਨਾਂ ਦੇ ਵਿੱਚ ਹੀ ਇਨਵੈਸਟ ਕਰਦਾ ਤਾਂ ਮੈਨੂੰ ਕੋਈ ਪ੍ਰੋਫਿਟ ਖਾਸ ਹੋਣਾ ਹੀ ਨਹੀਂ ਸੀਗਾ, ਉੱਥੇ ਹੀ ਖੜੇ ਰਹੇ। ਓਨੇ ਟਾਈਮ ਦੇ ਵਿੱਚ ਹੀ ਕਈ ਹੋਰ ਕੰਪਨੀਆਂ 10-10, 20-20 ਗੁਣਾ, 40-40 ਗੁਣਾ ਵੱਧ। ਤਾਂ ਜਿਹੜੀਆਂ ਮੈਂ ਕੱਲ੍ਹ 120 ਕੰਪਨੀਆਂ ਆਪਣੇ ਲਈ ਸਿਲੈਕਟ ਕੀਤੀਆਂ, ਮੈਨੂੰ ਸਿਰਫ ਇਹ ਪਤਾ ਕਿ ਇਹ ਸਾਰੀਆਂ ਦੀਆਂ ਸਾਰੀਆਂ ਬਹੁਤ ਜ਼ਿਆਦਾ ਵਧੀਆ ਕੰਪਨੀ ਨੇ। ਹੁਣ ਤੋਂ 10 ਸਾਲ ਬਾਅਦ, ਹੁਣ ਤੋਂ 5 ਸਾਲ ਬਾਅਦ, ਹੁਣ ਤੋਂ 2 ਸਾਲ ਬਾਅਦ ਇਹਨਾਂ ਦੇ ਵਿੱਚੋਂ ਕਿਹੜੀ ਸਭ ਤੋਂ ਅੱਗੇ ਰਹੂਗੀ ਮੈਨੂੰ ਨਹੀਂ। ਹਾਂ, ਜੇ ਤੁਹਾਨੂੰ ਕੋਈ ਕਹਿ ਰਿਹਾ ਕਿ ਮੈਨੂੰ ਪਤਾ ਮੈਂ ਦੱਸਦਾ, ਤਾਂ ਜਾਂ ਤਾਂ ਬੰਦਾ ਬਹੁਤ ਓਵਰ ਕੌਨਫੀਡੈਂਟ ਆ, ਉਹਨੂੰ ਆਪਣੀ ਨੌਲੇਜ ਦੇ ਉੱਪਰ ਕੁਝ ਜ਼ਿਆਦਾ ਹੀ ਯਕੀਨ ਆ ਜਿੰਨਾ ਨਹੀਂ ਹੋਣਾ ਚਾਹੀਦਾ, ਜਾਂ ਉਹ ਬੰਦਾ ਤੁਹਾਨੂੰ ਝੂਠ ਬੋਲ। ਇਸ ਕਰਕੇ ਜੇ ਮੇਰੇ ਕੋਲੇ, ਮੈਂ ਤੁਹਾਨੂੰ ਬਿਲਕੁਲ ਇੱਕ ਘੱਟ ਅਮਾਉਂਟ ਬੋਲਤੀ, ਜੇ ਮੇਰੇ ਕੋਲ 50,000 ਵੀ ਹੋਵੇ ਮੈਂ ਕੰਪਨੀ ਕੋਈ ਵੀ ਨਹੀਂ ਛੱਡੂੰਗਾ, ਮੈਂ ਕਿਸੇ ਦੇ ਇੱਕ ਸ਼ੇਅਰ ਵੀ ਲੈ ਲੂੰ, ਦੋ ਦੋ ਵੀ ਲੈ। ਤਾਂ ਇਹ ਸੀ ਕਿ ਮੇਰੀ ਕੱਲ੍ਹ ਦੀ ਗੱਲ। ਮੈਂ ਤੁਹਾਡੇ ਸਾਹਮਣੇ ਹੀ ਇੱਕ ਪੋਰਟਫੋਲੀਓ ਬਣਾਇਆ। ਕੱਲ੍ਹ ਮੈਂ ਉਹਨਾਂ ਸਾਰਿਆਂ ਨੂੰ ਇੱਕ ਨਵਾਂ ਪੋਰਟਫੋਲੀਓ ਵੀ ਬਣਾ ਲਿਆ ਸੀ ਉਹਨਾਂ ਦਾ, ਲਿਖ ਲਏ ਮੈਂ ਸਾਰੇ ਦੇ ਸਾਰੇ ਸਟਾਕ। ਉਹ ਹਰ ਮਹੀਨੇ ਮੈਂ ਤੁਹਾਡੇ ਸਾਹਮਣੇ ਉਹਨਾਂ ਨੂੰ ਉਹਨਾਂ ਦਾ ਲੇਖਾ ਜੋਖਾ ਵੀ ਤੁਹਾਨੂੰ ਦਿਖਾਉਂਦਾ ਰਹੂੰਗਾ। ਮੈਂ ਉਹਨਾਂ 'ਚ ਇਨਵੈਸਟ ਨਹੀਂ ਗੱਲ ਕੀਤਾ, ਬਟ ਇੱਕ ਹਾਈਪੋਥੈਟੀਕਲ ਮੈਂ ਪੋਰਟਫੋਲੀਓ ਨਵੇਂ ਸਿਰਿਓਂ ਬਣਾਇਆ ਕੱਲ੍ਹ, ਕਿਉਂਕਿ ਤੁਸੀਂ ਸਾਰੇ ਜਿੰਨੇ ਵੀ ਮੇਰੇ ਦੋਸਤ ਸੁਣ ਰਹੇ ਹੋ ਉਹ ਮੋਸਟਲੀ ਹੁਣੇ ਹੀ ਤੁਸੀਂ ਸਾਰਿਆਂ ਨੇ ਆਪਣਾ ਪੋਰਟਫੋਲੀਓ ਬਣਾਉਣਾ। ਤਾਂ ਇਸ ਕਰਕੇ ਹੁਣ ਹਰ ਮਹੀਨੇ ਇੱਕ ਪਾਰਟਿਕੂਲਰ ਡੇਟ ਨੂੰ ਆਪਾਂ ਇਹ ਦੇਖਿਆ ਕਰਾਂਗੇ ਕਿ ਜਿਹੜੀਆਂ ਮੈਂ ਉਹ ਕੰਪਨੀਆਂ ਬੋਲੀਆਂ ਸੀਗੀਆਂ ਉਹ ਕੀ ਪ੍ਰੋਗਰੈਸ ਕੀਤੀ, ਉਹਨਾਂ ਚੋਂ ਕਿਹੜੀ ਕੰਪਨੀ ਕਿੰਨੇ ਗੁਣਾ ਵਧੀ ਆ। ਹੁਣ ਆਪਾਂ ਅੱਜ ਦੇ ਵੀਡੀਓ ਦੀ ਇੱਕ ਗੱਲ ਕਰੀਏ। ਅੱਜ ਦਾ ਵੀਡੀਓ ਉਹਨਾਂ ਲੋਕਾਂ ਦੇ ਲਈ, ਮੇਰੇ ਦੋਸਤਾਂ ਲਈ, ਉਹਨਾਂ ਲਈ ਥੋੜਾ ਜ਼ਿਆਦਾ ਹੈ, ਕਿਉਂਕਿ ਮੈਂ ਲੌਂਗ ਟਰਮ ਦੀ ਗੱਲ ਕੀਤਾ, ਥੋੜਾ ਮੈਂ ਫੋਰਸ ਤਾਂ ਪਹਿਲੇ ਹੀ ਸਭ ਨੂੰ ਕਰ ਰਿਹਾ ਕਿ 120 ਕੰਪਨੀਆਂ ਨੇ। ਅੱਜ ਦਾ ਮੇਰਾ ਵੀਡੀਓ ਹੈਗਾ ਉਹਨਾਂ ਕੰਪਨੀਆਂ ਦਾ ਲੌਂਗ ਟਰਮ ਪੋਰਟਫੋਲੀਓ ਚ ਉਹਨੂੰ ਐਡ ਕਰਨ ਦਾ ਜਿਨ੍ਹਾਂ ਦਾ ਸ਼ੇਅਰ ਪ੍ਰਾਈਸ 2000 ਰੁਪਏ ਤੋਂ ਉੱਪਰ ਆਲਰੇਡੀ ਹੋ ਚੁੱਕਿਆ। ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਹਾਂ ਵੀ 2000 ਤਾਂ ਬਹੁਤ ਮਹਿੰਗੀ ਆ। ਇਹਨਾਂ ਚੋਂ ਕਈ ਕੰਪਨੀਆਂ ਨੇ ਜਿਹੜੀਆਂ ਅੱਜ ਵੀ ਬਹੁਤ ਸਹੀ ਵੈਲਿਊਏਸ਼ਨ ਦੇ ਉੱਪਰ ਖੜੀਆਂ ਨੇ, ਇਹਨਾਂ ਚੋਂ ਕਈ ਕੰਪਨੀਆਂ ਜਿਹੜੀਆਂ ਬਹੁਤ ਜ਼ਿਆਦਾ ਉੱਪਰਲੇ ਪ੍ਰਾਈਸ ਤੋਂ ਟੁੱਟ ਕੇ ਥੱਲੇ ਆਈਆਂ ਹੋਈਆਂ ਨੇ, ਅੱਡ ਅੱਡ ਰੀਜ਼ਨ ਨੇ। ਤੇ ਬਟ ਇੱਕ ਚੀਜ਼ ਹੈਗੀ ਆ, ਅੱਜ 60 ਕੰਪਨੀਆਂ ਨੇ ਮੈਂ ਗਿਣ ਲਈਆਂ ਇਹ, ਤੇ ਜੇ ਤੱਕ ਤੁਹਾਡਾ ਬਹੁਤ ਘੱਟ ਹੈਗਾ ਇਨਵੈਸਟਮੈਂਟ, ਜਿਵੇਂ 50,000 ਬੋਲੀਏ ਤਾਂ ਉਹ 120 ਕੰਪਨੀ ਮੈਂ ਰੱਖੀਆਂ ਹੋਈਆਂ ਨੇ, ਮੈਨੂੰ ਉਹੀ ਠੀਕ ਆ। ਜੇ ਮੇਰੇ ਕੋਲੇ 50,000 ਹੀ ਰੁਪਇਆ ਹੈਗਾ ਤਾਂ ਫਿਰ ਤਾਂ ਮੈਂ ਉਹਨਾਂ ਤੱਕ ਹੀ ਫੋਕਸ ਕਰ ਲੂੰਗਾ, ਮੈਂ ਇਹਨਾਂ ਨਾਲ ਕੋਈ ਬਹੁਤਾ ਪੰਗਾ ਨਹੀਂ ਲੂੰਗਾ, ਕਿਉਂਕਿ ਫਿਰ ਤਾਂ ਮੇਰਾ ਸਾਰਾ ਹੀ ਜਿਹੜਾ ਪੋਰਟਫੋਲੀਓ ਆ ਉਹ ਮਤਲਬ ਅਨਬੈਲੈਂਸਡ ਹੋ ਜਾਊ, ਠੀਕ ਆ। ਫਿਰ ਮੈਂ ਉਹ 120 ਕੰਪਨੀਆਂ ਤੱਕ ਰਹਿ ਜਾਊਂਗਾ, ਇੱਕ ਇੱਕ ਦੋ ਦੋ ਲੈ ਲੂੰਗਾ, 50,000 ਦੇ ਵਿੱਚ ਉਹਨਾਂ ਨੂੰ ਕਵਰ ਕਰ ਲੂੰਗਾ। ਬਟ ਜੇ ਮੇਰੇ ਕੋਲੇ ਜ਼ਿਆਦਾ ਪੈਸੇ ਆ, ਮੇਰੇ ਕੋਲ 5 ਲੱਖ ਆ, 2 ਲੱਖ ਆ, 10 ਲੱਖ ਆ, 50 ਲੱਖ ਆ, 1 ਕਰੋੜ ਆ, ਜ਼ਿਆਦੇ ਆ, ਤਾਂ ਫਿਰ ਮੈਂ ਇਹਨਾਂ ਨੂੰ ਵੀ ਕੰਸੀਡਰ ਕਰੂੰ। ਇਹ 60 ਕੰਪਨੀਆਂ ਨੇ, ਇਹਨਾਂ ਨੂੰ ਮੈਂ ਬਿਲਕੁਲ ਕੰਸੀਡਰ ਕਰੂੰਗਾ, ਇਹਨਾਂ ਨੂੰ ਵੀ ਮੈਂ ਦੇਖੂੰਗਾ। ਤਾਂ ਹੁਣ ਮੈਂ ਤੁਹਾਨੂੰ ਬੋਲ ਰਿਹਾ ਅੱਜ ਦੀਆਂ ਮੇਰੀਆਂ ਇਹ ਕੰਪਨੀਆਂ 60 ਜਿਨ੍ਹਾਂ ਨੂੰ ਮੈਂ ਪੋਰਟਫੋਲੀਓ ਵਿੱਚ ਰੱਖੂੰਗਾ। ਤਾਂ ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਪੋਰਟਫੋਲੀਓ ਜਿਹੜੀ ਮੇਕਿੰਗ ਮੈਂ ਤੁਹਾਡੇ ਸਾਹਮਣੇ ਕਰ ਰਿਹਾ, ਅੱਜ ਮੇਰਾ ਉਹਦਾ ਦੂਜਾ ਤੇ ਅਖੀਰਲਾ ਐਪੀਸੋਡ ਆ। ਇਹ ਹੋਣਗੀਆਂ ਮੇਰੇ ਹੁਣ ਦੇ ਪੋਰਟਫੋਲੀਓ ਦੀਆਂ ਕੰਪਨੀ, ਜਿਵੇਂ ਅੱਜ ਬਣਾਉਣਾ ਹੋਵੇ ਤਾਂ। ਪਹਿਲੀ ਕੰਪਨੀ ਹੈ ਜੀ HDFC AMC, CMS, Sundaram Finance, Angel One, MCX, Apollo Hospital, Hindustan Unilever, Colgate, Procter and Gamble Health and Hygiene, ਦੋ ਨੇ ਇਹ PGHL and PGHH, actually ਦੋਨੇ ਹੀ ਹੈ, ਰੱਖੂੰਗਾ ਮੈਂ ਪੋਰਟਫੋਲੀਓ ਦੇ ਵਿੱਚ। Gillette, TCS, LTI Mindtree, OFSS, ਮੈਂ ਇਹਦੀ ਗੱਲ ਵੀ ਕੀਤੀ ਹੈ ਇੱਕ ਆਪਣੇ ਵੀਡੀਓ ਦੇ ਵਿੱਚ, Mphasis, Coforge, Info Edge, Reliance Industries, Asian Paints, Akzo Nobel, Bain Crop, PI Industry, Divi's Lab, Doctor Reddy, Mankind Pharma, Mankind Pharma ਬਹੁਤ ਜ਼ਬਰਦਸਤ ਕੰਪਨੀ ਹੈ, Alkem Lab, Pfizer, PGHL ਉਹੀ Procter and Gamble ਦੀ ਦੂਸਰੀ ਕੰਪਨੀ, India Mart, Intermesh, CRISIL, Iqra, ICRA, Page Industry, Jockey ਵਾਲੇ, Ethos, ਹੁਣ ਆਪਾਂ ਬਹੁਤ ਵਾਰ ਗੱਲ ਕੀਤੀ ਆ, Grindwell Norton, Data Pattern, 3M India ਜ਼ਬਰਦਸਤ ਕੰਪਨੀ, Pidilite Fevicol ਵਾਲੇ, Galaxy Surfactant, Amber Enterprise, Bosch, LTTS, Schaeffler, SKF India, HEG Hague, PTC Industries, Lumax Industries, Endurance Technology, ZFCV, Balkrishna Industry. ਉਸ ਦਿਨ ਆਪਾਂ ਲਾਈਵ ਸੈਸ਼ਨ ਦੇ ਵਿੱਚ ਗੱਲ ਕੀਤੀ ਸੀ, ਸ਼ਾਇਦ ਜੋਗਿੰਦਰ ਸਿੰਘ ਜੀ ਨੇ ਪੁੱਛਿਆ ਸੀਗਾ ਬਾਲਕ੍ਰਿਸ਼ਨ ਇੰਡਸਟਰੀ ਬਾਰੇ। CEAT, Hero MotoCorp, Maruti, VST Tiller, UltraTech Cement, Shree Cement, Cera, Nestle, Britannia, Grasim, Kaynes Technology, Craftsman Automation ਤੇ AIA Engineering. ਤਾਂ ਅੱਜ ਦਾ ਮੇਰਾ ਵੀਡੀਓ ਜ਼ਿਆਦਾ ਫਾਇਦੇਮੰਦ ਉਹਨਾਂ ਤਾਂ ਹੈ ਮੇਰੇ ਲਈ। ਮੈਂ ਦੇਖੋ ਲੀਗਲੀ ਟੈਕਨੀਕਲੀ ਮੈਂ ਕੋਈ ਵੀ ਕਿਸੇ ਨੂੰ ਡਾਇਰੈਕਟ ਕੁਝ ਵੀ ਨਹੀਂ ਬੋਲ ਸਕਦਾ। ਮੈਂ ਸਿਰਫ ਇਹ ਕਹਿ ਸਕਦਾ ਕਿ ਜੇ ਮੈਂ ਤੁਹਾਡੀ ਜਗ੍ਹਾ ਹੋਵਾਂ ਤਾਂ ਜੇ ਮੇਰੇ ਕੋਲੇ ਅੱਜ ਮੈਂ ਮਾਰਕੀਟ ਵਿੱਚ ਆਇਆ, ਮੇਰੇ ਕੋਲ 1 ਲੱਖ ਰੁਪਇਆ ਹੈ ਜਾਂ ਉਸ ਤੋਂ ਜ਼ਿਆਦਾ ਨੇ, 1 ਲੱਖ ਤੋਂ ਉੱਪਰ ਕਿੰਨੇ ਵੀ 10 ਕਰੋੜ, 20 ਕਰੋੜ, 100 ਕਰੋੜ ਜਿੰਨੇ ਵੀ, 1 ਲੱਖ ਤੋਂ ਜੇ ਉੱਪਰ ਹੈਗਾ ਜਾਂ 1 ਲੱਖ ਹੈਗਾ, ਤਾਂ ਮੈਂ ਇਹ ਜਿਹੜੇ ਅੱਜ ਵਾਲੇ ਸਟਾਕ ਆ, ਮੈਂ ਇਹਨਾਂ ਨੂੰ ਵੀ ਆਪਣੇ ਪੋਰਟਫੋਲੀਓ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰੂੰਗਾ। ਮੈਂ ਪਾ ਲੂੰਗਾ, ਚਾਹੇ ਮੈਂ ਇੱਕ ਇੱਕ ਸਟਾਕ ਲਵਾਂ, ਪਰ ਮੈਂ ਪਾ ਲੂੰ, ਕਿਉਂਕਿ ਹੁਣ ਤੋਂ 3 ਸਾਲ ਬਾਅਦ, 4 ਸਾਲ ਬਾਅਦ ਇਹਨਾਂ ਸਾਰੇ ਜਿੰਨੇ ਵੀ 120 ਕੱਲ ਵਾਲੇ ਤੇ 60 ਅੱਜ ਵਾਲੇ, ਟੋਟਲ 180, ਇਹਨਾਂ ਦੇ ਵਿੱਚੋਂ ਕੋਈ ਸਟਾਕ 5 ਗੁਣਾ ਹੋਊਗਾ, ਕੋਈ 4 ਗੁਣਾ ਹੋਊ, ਕੋਈ 3 ਗੁਣਾ ਹੋਊ ਅਗਲੇ 2 ਜਾਂ 3 ਸਾਲਾਂ 'ਚ। 10 ਸਾਲਾਂ 'ਚ, 20 ਸਾਲਾਂ 'ਚ ਤਾਂ ਬਹੁਤ ਜ਼ਿਆਦਾ ਵੱਧ ਜਾਣਗੇ, ਮੈਨੂੰ ਪੂਰੀ ਉਮੀਦ ਆ। ਬਟ ਕਿਹੜਾ ਸਭ ਤੋਂ ਜ਼ਿਆਦਾ ਵਧੂਗਾ ਤੇ ਕਿਹੜਾ ਅੱਗੇ ਜਾ ਕੇ ਕਿਸੇ ਕਈ ਵਾਰੀ ਬੁਰੇ ਚੱਕਰ ਦੇ ਵਿੱਚ ਫਸ ਜਾਊਗਾ ਕੁਝ ਟਾਈਮ ਲਈ, ਕਿਸੇ ਨੂੰ ਕੱਲ ਕੀ ਹੋਣਾ ਕਿਸੇ ਨੂੰ, ਠੀਕ ਹੋ ਗਿਆ। ਤਾਂ ਇੱਕ ਮੈਨੂੰ ਥੋੜੀ ਜਿਹੀ ਗੰਦੀ ਆਦਤ ਆ, ਮੈਂ ਟੀਚਰ ਆ, ਮੈਨੂੰ ਬਾਰ-ਬਾਰ ਉਹ ਕੋਈ ਚੀਜ਼ ਰਿਪੀਟ ਕਰਨ ਦੀ ਆਦਤ ਆ। ਮੈਂ ਇੱਕ ਲਾਸਟ ਵਾਰ ਕਹਿ ਰਿਹਾ, ਮੇਰੇ ਕੋਲ 50,000 ਸ਼ੇਅਰ ਨੇ, ਆਮ ਸੌਰੀ, 50,000 ਮੇਰੇ ਕੋਲ ਅਮਾਉਂਟ ਹੈਗੀ ਆ। ਅੱਜ ਮੈਂ ਪੋਰਟਫੋਲੀਓ ਬਣਾ ਰਿਹਾ, ਜਿਹੜੀਆਂ ਮੈਂ ਕੱਲ 120 ਕੰਪਨੀਆਂ ਦੱਸੀਆਂ, ਮੈਂ ਉਹਨਾਂ ਸਾਰੀਆਂ ਨੂੰ ਹੀ ਆਪਣੇ ਪੋਰਟਫੋਲੀਓ ਵਿੱਚ ਰੱਖ, ਠੀਕ ਹੋ ਗਿਆ। ਹੋ ਸਕਦਾ ਤੁਹਾਨੂੰ ਬਹੁਤ ਕ੍ਰੇਜ਼ੀ ਲੱਗੇ ਕਿ ਇਹ ਬੰਦਾ ਕਿਸ ਤਰ੍ਹਾਂ ਪੋਰਟਫੋਲੀਓ ਬਣਾਉਂਦਾ, ਇੰਨੀਆਂ ਕੰਪਨੀ। ਹਾਂ, ਮੈਂ ਐਸੇ ਤਰ੍ਹਾਂ ਹੀ ਕੰਮ ਕਰੂੰਗਾ। ਬਟ ਇੱਕ ਚੀਜ਼ ਆ, ਮੈਂ ਬਹੁਤ ਜ਼ਿਆਦਾ ਖਲਾਰਾ ਨਹੀਂ ਪਾ ਰਿਹਾ। ਉਹ ਜਿਹੜੀਆਂ 120 ਦੀਆਂ 120 ਕੰਪਨੀਆਂ ਨੇ, ਮੈਂ ਉਹਨਾਂ ਦੇ ਵਿੱਚ ਕਿਤੇ ਵੀ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਨੇ ਰੱਦੀ ਮਾਲ, ਮੈਂ ਕੋਈ ਰੱਦੀ ਮਾਲ ਨਹੀਂ ਇਕੱਠਾ ਕੀਤਾ। ਉਹ ਜਿੰਨੀਆਂ ਵੀ ਕੰਪਨੀਆਂ ਨੇ, ਉਹ ਬਹੁਤ ਹੀ ਜ਼ਿਆਦਾ ਵਧੀਆ ਕੰਪਨੀਆਂ ਨੇ। ਸ਼ਾਇਦ ਮੈਂ ਤੁਹਾਨੂੰ ਪਹਿਲੇ ਵੀ, ਜੇ ਤੁਸੀਂ ਮੇਰੇ videos ਦੇਖੇ ਹੋਣਗੇ, ਤੁਹਾਨੂੰ ਪਤਾ, ਤੁਸੀਂ ਸੁਣਿਆ ਹੋਊਗਾ, ਮੈਂ ਬਹੁਤ ਵਾਰ ਕਹਿੰਦਾ ਕਿ ਮੈਂ ਤੁਹਾਨੂੰ 100 ਕੰਪਨੀਆਂ ਐਟਲੀਸਟ ਇਹੋ ਜਿਹੀਆਂ ਮਤਲਬ ਹੈਗੀਆਂ ਨੇ ਮਾਰਕੀਟ ਦੇ ਵਿੱਚ ਜਿਨ੍ਹਾਂ ਤੇ ਅੱਖਾਂ ਬੰਦ ਕਰਕੇ ਟਰਸਟ ਹੋ ਸਕਦਾ। ਤਾਂ 100 ਨਹੀਂ, ਆ ਦੇਖੋ 180 ਹੋ ਗਈਆਂ ਟੋਟਲ ਉਹ ਵਾਲੀਆਂ ਕੰਪਨੀਆਂ ਜਿਨ੍ਹਾਂ ਤੇ ਮੈਂ ਅੱਖਾਂ ਬੰਦ ਕਰਕੇ ਟਰਸਟ ਕਰ ਸਕਦਾ। ਤਾਂ ਜੇ ਮੇਰੇ ਕੋਲ 50,000 ਆ, ਮੈਂ ਕਿਸੇ ਨੂੰ ਵੀ ਨਹੀਂ ਛੱਡੂੰ, ਕਿਉਂਕਿ ਮੈਨੂੰ ਨਹੀਂ ਪਤਾ ਕਿਹੜੀ ਜ਼ਿਆਦਾ ਉੱਪਰ ਜਾਊਗੀ, ਕਿਹੜੀ ਘੱਟ ਉੱਪਰ ਜਾਊਗੀ। ਮੈਂ ਕਿਸੇ ਦੇ ਵਿੱਚ ਦੋ ਸ਼ੇਅਰ ਲੈ ਲੂੰ, ਕਿਸੇ ਦਾ ਇੱਕ ਵੀ ਲੈ ਲੂੰ, ਕਿਸੇ ਦੇ ਤਿੰਨ ਵੀ ਲੈ ਲੂੰ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਸਾਰਿਆਂ ਦੇ ਵਿੱਚ ਬਹੁਤ ਥੋੜੀ ਥੋੜੀ ਅਮਾਉਂਟ ਇਨਵੈਸਟ ਕਰੂੰਗਾ। ਬਟ ਜੇ ਮੇਰੇ ਕੋਲੇ ਉਸ ਤੋਂ ਜ਼ਿਆਦਾ ਪੈਸੇ ਨੇ, 1 ਲੱਖ ਦੇ ਨੇੜੇ ਤੇੜੇ, ਤਾਂ ਫਿਰ ਮੈਂ ਅੱਜ ਵਾਲੀਆਂ ਵੀ ਸਾਰੀਆਂ ਕੰਪਨੀਆਂ ਨੂੰ ਉਹਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰੂੰ। ਤੇ ਹੁਣ ਇਸ ਤੋਂ ਬਾਅਦ ਇੱਕ ਮੈਂ ਨਹੀਂ, ਪਹਿਲਾਂ ਮੈਂ ਆ ਥੋੜੀ ਆਪਣੇ ਕੰਮ ਦੀ ਗੱਲ ਵੀ ਕਹਿ ਦਿੰਦਾ ਜੀ। ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ, ਜੇ ਤੁਹਾਨੂੰ ਮੇਰੇ videos ਪਸੰਦ ਆ ਰਹੇ ਆ, ਤੁਹਾਨੂੰ ਲੱਗ ਰਿਹਾ ਕਿ ਮੈਂ ਥੋੜੀ ਬਹੁਤ ਮਿਹਨਤ ਕਰਦਾ, ਤਾਂ ਪਲੀਜ਼ ਹਾਂ, ਤੁਸੀਂ ਹੁਣ ਲਾਈਕਸ ਚੰਗੇ ਕਰਦੇ ਹੋ ਜੀ, ਬਹੁਤ ਵਧੀਆ ਲੱਗਦਾ, ਤੁਸੀਂ ਕਮੈਂਟ ਬਹੁਤ ਸੋਹਣੇ ਕਰ ਰਹੇ ਹੋ, ਤਾਂ ਪਲੀਜ਼ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਕਿਉਂਕਿ ਜਦੋਂ ਹੀ ਉਹ ਵੀਡੀਓ ਉੱਥੇ YouTube ਦੇ ਉੱਪਰ ਆ ਜਾਂਦਾ ਤਾਂ ਮੈਂ ਦੇਖਦਾ ਹੁੰਦਾ ਕਿ ਲਾਈਕਸ ਕਿੰਨੇ, ਕਿਉਂਕਿ ਲਾਈਕ ਤੋਂ ਮੈਨੂੰ ਇਹ ਹੁੰਦਾ ਵੈਸੇ ਇੱਕ ਪਰਸਨਲੀ ਕਿ ਲਾਈਕ ਤੋਂ ਤੇ ਕਮੈਂਟ ਤੋਂ ਪਤਾ ਲੱਗ ਜਾਂਦਾ ਕਿ ਅਸਲ 'ਚ ਵੀਡੀਓ ਕਿੰਨਾ ਪਸੰਦ, ਤਾਂ ਉਹ ਜ਼ਰੂਰ ਕਰ ਦਿਓ ਜੀ। ਇਸ ਤੋਂ ਬਾਅਦ ਹੁਣ ਜਿਹੜਾ ਆਪਣਾ ਨੈਕਸਟ ਵੀਡੀਓ ਹੋਊਗਾ, ਉਹਦੇ ਵਿੱਚ ਮੈਂ ਤੁਹਾਡੇ ਜਿੰਨੇ ਵੀ ਪਿਛਲੇ 2-3 videos ਦੇ ਥੱਲੇ ਤੁਸੀਂ ਕਮੈਂਟ ਕੀਤੇ ਆ, ਜਿਹੜੇ ਉਹਦੇ ਵਿੱਚ ਤੁਸੀਂ ਕੁਐਸਚਨ ਪੁੱਛੇ ਆ, ਮੈਂ ਉਹਨਾਂ ਸਾਰਿਆਂ ਦੇ ਆਨਸਰ ਦੇਣ ਦੀ ਕੋਸ਼ਿਸ਼ ਕਰੂੰਗਾ। ਹੁਣ ਨੈਕਸਟ ਵੀਡੀਓ ਉਸ ਚੀਜ਼ ਦਾ ਹੋਊਗਾ, 2 ਕੁ ਦਿਨਾਂ ਤੱਕ ਮੈਂ ਉਹ ਵੀਡੀਓ ਬਣਾ ਦੂੰਗਾ, ਕਿਉਂਕਿ ਤੁਸੀਂ ਮੈਨੂੰ ਪੁੱਛਦੇ ਹੋ ਬਟ ਉਹ ਇੱਕ ਜਾਂ ਦੋ ਲਾਈਨ ਲਿਖ ਕੇ ਗੱਲ ਸਮਝਾਈ ਨਹੀਂ ਜਾਂਦੀ ਪ੍ਰੋਪਰ, ਮੈਨੂੰ ਉਹਦੇ 'ਚ ਮਜ਼ਾ ਨਹੀਂ ਆਉਂਦਾ। ਤਾਂ ਮੈਂ ਉਹਦਾ ਇੱਕ ਵੀਡੀਓ ਬਣਾਉਂਗਾ, ਉਹਦੇ ਵਿੱਚ ਤੁਹਾਡੇ ਕੁਐਸਚਨਸ ਦੇ ਮੈਂ ਆਨਸਰ ਦਊਂਗਾ ਸਾਰਿਆਂ ਦੇ, ਜਿੰਨੇ ਮੇਰੇ ਤੋਂ ਦਿੱਤੇ ਜਾ ਸਕੇ। ਤੇ ਅੱਜ ਦੇ ਲਈ ਇੰਨਾ ਹੀ ਹੈ ਜੀ। ਹੁਣ ਆਪਾਂ ਮਿਲਾਂਗੇ 2 ਕੁ ਦਿਨਾਂ ਤੱਕ, ਕੁਐਸਚਨਾਂ ਦੇ ਮੈਂ ਤੁਹਾਡੇ ਆਨਸਰ ਲੈ ਕੇ ਆਉਂਗਾ। ਓਕੇ ਜੀ ਸਰ।